High Court ਨੇ ਪੰਜਾਬ ਸਰਕਾਰ ਨੂੰ ਜਵਾਬ ਮੰਗ ਲਿਆ। ਉਹਨਾਂ ਨੇ ਕਿਹਾ ਵੀ ਜਿਹੜੀ ਨਗਰ ਨਿਗਮ ਦੀਆਂ ਚੋਣਾਂ ਨੇ, ਉਹਨਾਂ ਦਾ ਸ਼ਡਿਊਲ ਕਿਉਂ ਨਹੀਂ ਜਾਰੀ ਕਰ ਰਹੇ? ਪਿੱਛੇ ਅਸੀਂ ਵੇਖਿਆ ਪੰਚਾਇਤੀ ਚੋਣਾਂ ਸੀਗੀਆਂ, ਉਹ ਕਿਵੇਂ ਹੋਈਆਂ ਸਾਰਿਆਂ ਨੂੰ ਪਤਾ ਹੈਗਾ, ਲਟਕ ਲਟਕ ਕੇ ਉਹਨੂੰ ਸਵਾ ਸਾਲ ਲਾ ਦਿੱਤਾ ਗਿਆ। ਨਗਰ ਨਿਗਮ ਚੋਣਾਂ ਸਿਰ ਤੇ ਨੇ, ਸਰਕਾਰ ਦੀ ਕੋਈ ਤਿਆਰੀ ਨਹੀਂ ਹੈਗੀ, High Court ਨੂੰ ਫਿਰ ਦਖਲ ਦੇਣਾ ਪੈ ਰਿਹਾ। ਕੀ ਤੁਹਾਨੂੰ ਲੱਗਦਾ ਵੀ ਜਿਹੜੀ ਇਹ ਨਗਰ ਨਿਗਮ ਦੀਆਂ ਚੋਣਾਂ ਨੇ, ਇਹ ਸਰਕਾਰ ਕਰਵਾਏਗੀ ਜਾਂ High Court ਕਰਵਾਏਗੀ?
ਪੰਜਾਬ ਸਰਕਾਰ, aam aadmi party ਦੀ ਸਰਕਾਰ ਦੇ ਅੰਦਰ ਬਹੁਤ ਸਾਰੇ ਮਸਲੇ ਐਸੇ ਨੇ, ਲਗਭਗ ਇੱਕ ਸਾਲ ਤੋਂ ਅਸੀਂ ਦੇਖ ਰਹੇ ਹਾਂ, ਚਾਹੇ ਪੁਲਿਸ ਪ੍ਰਸ਼ਾਸਨ ਦਾ ਕਾਰ ਵਿਹਾਰ ਹੈ ਜਾਂ ਚੋਣਾਂ ਕਰਵਾਉਣ ਨੂੰ ਲੈ ਕੇ ਹੈ ਜਾਂ ਪੰਚਾਇਤੀ ਪੰਚਾਇਤਾਂ ਨੂੰ ਭੰਗ ਕੀਤਾ ਗਿਆ ਉਦੋਂ ਵੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ, ਜਾਂ ਫਿਰ ਮਾਈਨਿੰਗ ਦਾ ਮਸਲਾ ਹੈ। ਜੇਕਰ High Court ਵਿੱਚ ਦਖਲ ਨਾ ਦਿੰਦੀ ਤੇ ਬਹੁਤ ਸਾਰੇ ਮਸਲੇ ਉਸੇ ਤਰ੍ਹਾਂ ਰਹਿ ਜਾਣੇ ਸੀ। ਇੱਕ ਉਦਾਹਰਨ ਆਪਾਂ ਉਹ ਵੀ ਲੈ ਸਕਦੇ ਹਾਂ ਜਿਹੜਾ ਲਾਰੈਂਸ ਦਾ ਇੰਟਰਵਿਊ ਹੋਇਆ ਸੀ ਆਈ ਏ ਖਰੜ ਤੋਂ। ਜਿੱਥੇ ਜਿੱਥੇ High Court ਤੱਕ ਪਹੁੰਚ ਕੀਤੀ ਗਈ, ਦਰਵਾਜ਼ਾ ਖੜਕਾਇਆ ਗਿਆ, ਉੱਥੇ ਉੱਥੇ High Court ਨੇ ਝਾੜ ਝੰਮ ਵੀ ਕੀਤੀ ਹੈ, ਸਖਤ ਹਦਾਇਤਾਂ ਵੀ ਦਿੱਤੀਆਂ ਨੇ। ਉਹ ਵੱਖਰੀ ਗੱਲ ਹੈ ਕਿ ਪੰਚਾਇਤੀ ਚੋਣਾਂ ਦੇ ਵਿੱਚ High Court ਦਾ ਇੱਕਦਮ ਪਹਿਲਾਂ ਤੇ ਆਸ ਜਗਾ ਦਿੱਤੀ ਲੋਕਾਂ ਦੀ, ਬਾਅਦ ਵਿੱਚ ਇੱਕਦਮ ਐਸਾ ਫੈਸਲਾ ਆ ਗਿਆ ਕਿ ਸਾਰੇ ਦੇ ਚਿਹਰੇ ਉਤਰ ਗਏ ਕਿ ਇਹ ਕੀ ਬਣ ਗਿਆ ਸਾਡੇ ਨਾਲ। ਕਿੰਨੀਆਂ ਪਟੀਸ਼ਨਾਂ ਇੱਕੋ ਝਟਕੇ ਦੇ ਵਿੱਚ ਜਿਹੜੀਆਂ ਨੇ ਉਹ ਖਾਰਜ ਹੋ ਜਾਂਦੀਆਂ। ਹੁਣ ਜਿੱਥੋਂ ਤੱਕ ਰਹੀ ਗੱਲ ਨਗਰ ਨਿਗਮ ਤੇ ਬਿਆਲੀ ਜਿਹੜੀਆਂ ਨਗਰ ਕੌਂਸਲਾਂ ਬਣਦੀਆਂ ਨੇ ਉਹਨਾਂ ਦੀਆਂ ਚੋਣਾਂ ਕਰਾਉਣ ਦੀ, ਨਗਰ ਪੰਚਾਇਤਾਂ ਦੀਆਂ ਚੋਣਾਂ ਕਰਾਉਣ ਦੀ, ਹੁਣ ਪੰਜ ਨਗਰ ਨਿਗਮ ਨੇ, ਹੁਣ ਇਹਨਾਂ ਦੀਆਂ ਚੋਣਾਂ ਨੂੰ ਲੈ ਕੇ ਸ਼ਡਿਊਲ ਕਿਉਂ ਨਹੀਂ ਜਾਰੀ ਕੀਤਾ ਜਾ ਰਿਹਾ? ਇੱਕ ਪਾਸੇ ਤੇ ਨਵੇਂ ਚੁਣੇ ਗਏ ਪ੍ਰਧਾਨ ਹੈ aam aadmi party ਦੇ ਅਮਨ ਅਰੋੜਾ, ਉਹ ਜੇਤੂ ਰੈਲੀਆਂ ਵੀ ਕੱਢ ਰਿਹਾ, ਥਾਂ ਥਾਂ ਤੇ ਜਾ ਰਿਹਾ ਔਰ ਇਹ ਵੀ ਦਾਅਵਾ ਕਰ ਰਿਹਾ ਵੱਖ-ਵੱਖ ਥਾਵਾਂ ਤੇ ਬੈਠਕਾਂ ਕਰਕੇ ਕਿ ਵੱਡੇ ਪੱਧਰ ਦੇ ਉੱਤੇ ਅਸੀਂ ਵੱਡੀ ਗਿਣਤੀ ਦੇ ਵਿੱਚ aam aadmi party ਇਹ ਚੋਣ ਜਿੱਤੇਗੀ। ਉਹ ਚੋਣ ਜਿੱਤਣੀ ਤੇ ਬਾਅਦ ਦੀ ਗੱਲ ਹੈ, ਚੋਣ ਜਿੱਤਣੀ ਹੈ ਕਿ ਨਹੀਂ ਜਿੱਤਣੀ, ਆਮ ਤੌਰ ਤੇ ਵੇਖਿਆ ਗਿਆ ਕਿ ਜਿਹੜਾ ਸੱਤਾ ਦੇ ਵਿੱਚ ਹੈ ਉਹਦੀ ਥੱਲੇ ਸਥਾਨਕ ਪੱਧਰ ਤੇ ਹੁੰਦੀਆਂ ਚੋਣਾਂ ਉਹਨਾਂ ਦੇ ਹੱਕ 'ਚ ਜਾਂਦੀਆਂ। ਪੰਚਾਇਤੀ ਚੋਣਾਂ 'ਚ ਆਪਾਂ ਦੇਖਿਆ ਕਿ ਕਿਹੜੇ ਢੰਗ ਦੇ ਨਾਲ ਕਿੰਨੇ ਸਰਪੰਚ ਚੁਣੇ ਗਏ ਜੀ। ਪਹਿਲੀ ਗੱਲ ਤੇ ਇਹਨਾਂ ਨੇ ਅਮੈਂਡਮੈਂਟ ਇਹ ਕਰਕੇ ਕੀਤੀ, ਬੜਾ ਪ੍ਰਚਾਰ ਕੀਤਾ ਕਿ ਅਸੀਂ ਸੋਧ ਕੀਤੀ ਐਕਟ ਵਿੱਚ, ਕੋਈ ਵੀ ਨਾ ਚਿੰਨ੍ਹ ਦੇ ਉੱਤੇ, ਪਾਰਟੀ ਚਿੰਨ੍ਹ ਤੇ ਚੋਣ ਨਹੀਂ ਲੜ ਸਕਦਾ ਸਾਰੇ। ਹਾਲਾਂਕਿ ਪਹਿਲਾਂ ਵੀ ਪੰਚਾਇਤੀ ਚੋਣਾਂ ਤੇ ਕੋਈ ਪਾਰਟੀ ਚਿੰਨ੍ਹ ਤੇ ਲੜੀਆਂ ਨਹੀਂ ਗਈਆਂ, ਜਿਹੜੀਆਂ ਇਹ ਨਗਰ ਨਿਗਮ ਦੀਆਂ ਚੋਣਾਂ ਨੇ ਤੇ ਪਾਰਟੀ ਚਿੰਨ੍ਹ ਤੇ ਲੜੀਆਂ ਜਾਣੀਆਂ। ਹੁਣ ਪੁਰਾਣੀ ਵਾਰਡਬੰਦੀ ਦੇ ਹਿਸਾਬ ਦੇ ਨਾਲ ਇਹ ਚੋਣ ਹੋਣੀ ਹੈ ਕਿ ਨਵੀਂ ਵਾਰਡਬੰਦੀ ਦੇ ਹਿਸਾਬ ਦੇ ਨਾਲ, ਇਸੇ ਛੇ ਪੰਜ ਵਿੱਚ ਫਸੀ ਹੋਈ ਆ ਸਰਕਾਰ। ਇਸੇ ਕਰਕੇ ਜਿਹੜਾ ਸੂਬਾਈ ਜਿਹੜਾ ਚੋਣ ਕਮਿਸ਼ਨ ਹੁੰਦਾ ਹੈ, ਚੋਣ ਅਧਿਕਾਰੀ ਨੇ, ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਤਾਲਮੇਲ ਨਹੀਂ ਹੈ, ਉਹਨਾਂ ਵੱਲੋਂ ਕੋਈ ਸ਼ਡਿਊਲ ਹੀ ਨਹੀਂ ਜਾਰੀ ਕੀਤਾ ਗਿਆ। ਸ਼ਡਿਊਲ ਜਾਰੀ ਨਹੀਂ ਕੀਤਾ ਗਿਆ, ਇਸੇ ਕਰਕੇ ਰੇੜਕਾ ਬਣਿਆ ਹੋਇਆ ਕਿ ਸ਼ਡਿਊਲ ਜਾਰੀ ਕਰੋ। ਹਾਲਾਂਕਿ ਪਹਿਲਾਂ ਸਰਕਾਰ ਨੇ ਭਰੋਸਾ ਦਿਵਾਇਆ ਸੀ ਔਰ ਜਦੋਂ High Court ਨੇ ਕਿਹਾ ਕਿ ਇੰਨੇ ਸਮੇਂ ਦੇ ਵਿੱਚ ਵਿੱਚ ਜਿਹੜੀ ਹੈ ਚੋਣ ਮੁਕੰਮਲ ਕਰੋ, ਚੋਣ ਪ੍ਰਕਿਰਿਆ, ਤਾਂ ਉਦੋਂ ਸਰਕਾਰ ਆ ਜਿਹੜੀ ਉਹ ਪੈਸੇ ਖਰਚ ਕੇ ਸੁਪਰੀਮ ਕੋਰਟ ਤੱਕ ਵੀ ਗਈ। ਸੁਪਰੀਮ ਕੋਰਟ ਨੇ ਵੀ ਇੱਕ ਸਰਕਾਰ ਨੂੰ ਰਾਹਤ ਨਹੀਂ ਦਿੱਤੀ। ਸੁਪਰੀਮ ਕੋਰਟ ਨੇ ਵੀ ਇਹੀ ਗੱਲ ਆਖੀ ਕਿ ਜਿਹੜੀ ਇਹ ਚੋਣ ਪ੍ਰਕਿਰਿਆ ਉਹ ਮੁਕੰਮਲ ਹੋਣੀ ਚਾਹੀਦੀ ਹੈ, ਕਿਉਂਕਿ ਮਿਆਦ ਖਤਮ ਹੋ ਚੁੱਕੀ ਹੈ। ਜਿਹੜੀ ਪੰਚਾਇਤੀ ਚੋਣ ਵੀ ਪਹਿਲਾਂ ਹੋਈ ਸੀ ਪਿੰਡਾਂ ਦੀਆਂ ਪੰਚਾਇਤਾਂ ਦੀ, ਉਹ ਵੀ ਅੱਠ ਨੌ ਮਹੀਨੇ ਲੇਟ ਹੋ ਗਈ ਸੀ, ਦੇਰੀ ਨਾਲ ਹੋਈਆਂ ਚੋਣਾਂ। ਉਸ ਤੋਂ ਬਾਅਦ ਜਿਹੜੀਆਂ ਨਗਰ ਨਿਗਮ ਦੀਆਂ ਮਿਆਦ ਆ ਜਿਹੜੀ ਉਹ ਪੂਰੀ ਹੋ ਚੁੱਕੀ ਹੈ। ਜੇਕਰ ਹਾਲੇ ਵੀ ਨਗਰ ਕੌਂਸਲਾਂ, ਨਗਰ ਨਿਗਮਾਂ ਦੀਆਂ ਚੋਣਾਂ ਇਸੇ ਤਰ੍ਹਾਂ ਪੈਂਡਿੰਗ ਰੱਖੀਆਂ ਜਾਣਗੀਆਂ, ਦੂਜੇ ਪਾਸੇ ਪਾਰਟੀ ਪੱਧਰ ਤੇ ਜਿੰਨੀਆਂ ਮਰਜ਼ੀ ਸਰਗਰਮੀਆਂ ਤੁਸੀਂ ਕਰੀ ਜਾਓ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ, ਪਰ ਸਮੇਂ ਸਿਰ ਦੇ ਉੱਤੇ ਚੋਣ ਪ੍ਰਕਿਰਿਆ ਕਿਉਂ ਨਹੀਂ ਪੂਰੀ ਕਰਵਾਈ ਜਾ ਰਹੀ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਹੁਣ aam aadmi party event management ਦੇ ਵਿੱਚ ਇਸ ਤਰ੍ਹਾਂ ਲੱਗੀ ਹੈ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਹੋਈਆਂ, ਤਿੰਨ ਜਿੱਤ ਕੇ ਯਾਤਰਾ ਦੇ ਰੂਪ ਦੇ ਵਿੱਚ ਇੱਕ ਸਿਆਸੀ ਰੈਲੀ ਕੀਤੀ ਗਈ। ਉਹਦਾ ਸਿਆਸੀ ਮਕਸਦ ਇਹੀ ਸੀ ਕਿ ਉਹਨਾਂ ਨਾਲ ਉਹ ਰੂਟ ਬਣਾ ਲਿਆ ਗਿਆ ਜਿੱਥੇ ਜਿੱਥੇ ਨਗਰ ਨਿਗਮ ਚੋਣ ਹੋਣੀ ਹੈ। ਕੀ ਤੁਸੀਂ ਲਾਮਬੰਦੀ ਕਰ ਰਹੇ ਹੋ ਹਾਲੇ, ਫਿਰ ਜਾ ਕੇ ਸ਼ਡਿਊਲ ਜਾਰੀ ਕਰਨਾ? ਇੰਨਾ ਡਰ ਕਿਉਂ, ਕਿਹੜੀ ਗੱਲ ਦੀ ਬੁਖਲਾਹਟ ਹੈ ਕਿ ਸਮੇਂ ਸਿਰ ਦੇ ਉੱਤੇ ਚੋਣ ਨਹੀਂ ਕਰਵਾਈ ਜਾਂਦੀ? ਇੱਕ ਪਾਸੇ ਤੇ ਸਮੇਂ ਸਿਰ ਤੇ ਚੋਣ ਨਹੀਂ ਕਰਵਾਈ ਜਾਂਦੀ, ਦੂਜੇ ਪਾਸੇ ਜਿਹੜੇ ਆ ਲੱਡੂ ਵੀ ਵੰਡੇ ਜਾਂਦੇ ਆ, ਜਿੱਤ ਦੀਆਂ ਖੁਸ਼ੀਆਂ ਵੀ ਮਨਾਈਆਂ ਜਾਂਦੀਆਂ। ਜਿਹੜੀ ਪਾਰਟੀ ਜਿੱਤਦੀ ਉਹਨੂੰ ਜਸ਼ਨ ਮਨਾਉਣਾ ਵੀ ਚਾਹੀਦਾ, ਪਰ ਜਿਹੜੀਆਂ ਦੇਰੀਆਂ ਹੁੰਦੀਆਂ ਉਹ ਕਿਉਂ ਹੋ ਰਹੀਆਂ, ਸਭ ਤੋਂ ਵੱਡਾ ਸਵਾਲ ਇਹ ਹੈ। High Court ਨੂੰ ਤੇ ਇਸ ਮਾਮਲੇ ਦੇ ਵਿੱਚ ਆਉਣਾ ਵੀ ਨਹੀਂ ਚਾਹੀਦਾ, ਉਹ ਕਿਉਂ ਆਉਣਾ ਪੈਂਦਾ? ਸਖਤ ਹਦਾਇਤਾਂ ਕਿਉਂ ਕਰਨੀਆਂ ਪੈਂਦੀਆਂ ਨੇ? ਕਿਉਂਕਿ ਪਟੀਸ਼ਨਾਂ ਪੈਂਦੀਆਂ ਨੇ, ਦਰਵਾਜ਼ੇ ਖੜਕਾਏ ਜਾਂਦੇ ਨੇ ਕਿ ਚੋਣਾਂ ਨਹੀਂ ਹੋ ਰਹੀਆਂ, ਪੰਜਾਬ ਸਰਕਾਰ ਢਿੱਲੀ ਚੱਲ ਰਹੀ ਹੈ। ਇਸੇ ਕਰਕੇ ਨਗਰ ਨਿਗਮ ਤੇ ਨਗਰ ਕੌਂਸਲਾਂ, ਨਗਰ ਪੰਚਾਇਤਾਂ ਦੀਆਂ ਚੋਣਾਂ ਨੂੰ ਸਮੇਂ ਸਿਰ ਤੇ ਨੇਪਰੇ ਚੜਾਇਆ ਜਾ ਸਕੇ, ਇਸੇ ਲਈ ਵਾਰ-ਵਾਰ ਕਈ ਲੋਕਾਂ ਨੂੰ ਅਦਾਲਤਾਂ ਦਾ ਰੁਖ ਕਰਨਾ ਪੈਂਦਾ ਹੈ। ਔਰ ਸਰਕਾਰ ਦੀ ਕਾਰਗੁਜ਼ਾਰੀ ਵੇਖ ਲਓ ਕਿ ਜੇਕਰ ਕਿਸੇ ਮਸਲੇ ਨੂੰ ਚੈਲੰਜ ਕਰਨਾ, ਚੁਣੌਤੀ ਦੇਣੀ ਹੈ, ਸੁਪਰੀਮ ਕੋਰਟ ਜਾਣ ਲੱਗਿਆ ਮਿੰਟ ਲਾਉਂਦੀ ਜਿੱਥੇ ਆਪਦਾ ਫਾਇਦਾ ਹੋ ਰਿਹਾ ਹੋਵੇ। ਤੇ ਜਿੱਥੇ ਕਿਸੇ ਕੇਸ ਨੂੰ ਲੈ ਕੇ ਚੈਲੰਜ ਕਰਨਾ ਹੁੰਦਾ, ਜਦੋਂ ਬੇਅਦਬੀ ਕਾਂਡ ਦੇ ਜਿਹੜੇ ਹੁਣ ਜਿਹੜੀ ਆ ਡੇਰਾ ਸਿਰਸਾ ਮੁਖੀ ਦੇ ਖਿਲਾਫ ਕਾਰਵਾਈ ਸ਼ੁਰੂ ਹੋਣੀ ਹੈ, ਉਹ ਕੇਸ ਜਦੋਂ ਸ਼ਿਫਟ ਹੋਏ ਫਰੀਦਕੋਟ ਤੋਂ ਚੰਡੀਗੜ੍ਹ, ਉਦੋਂ ਕਿਸੇ ਤਰ੍ਹਾਂ ਦਾ ਕੋਈ ਚੈਲੰਜ ਨਹੀਂ ਕੀਤਾ ਸਰਕਾਰ ਨੇ, ਪੰਜਾਬ ਸਰਕਾਰ ਨੇ ਕੋਈ ਜ਼ਿੰਮੇਵਾਰੀ ਨਹੀਂ ਸਮਝੀ ਕਿ ਇੱਧਰ ਕਿਉਂ ਸ਼ਿਫਟ ਹੋ ਰਿਹਾ, ਇਹਨੂੰ ਅਸੀਂ ਸੁਪਰੀਮ ਕੋਰਟ 'ਚ ਜਾਂ ਕਿਤੇ ਹੋਰ ਜਾ ਕੇ ਚੈਲੰਜ ਕਰਾਂਗੇ, ਉਹਦੇ ਲਈ ਕੋਈ ਚੈਲੰਜ ਨਹੀਂ ਹੈ। ਤੇ ਜਿੱਥੇ ਪਤਾ ਹੈ ਕਿ ਸਾਡੀ ਤਿਆਰੀ ਢਿੱਲੀ ਹੈ, ਸਾਡੀ ਕਾਰਵਾਈ ਮਾੜੀ ਹੈ, ਉੱਥੇ ਮਿੰਟ 'ਚ ਜਾ ਕੇ ਸੁਪਰੀਮ ਕੋਰਟ 'ਚ ਪਹੁੰਚ ਜਾਂਦੇ ਆ। ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਸਰਕਾਰ ਹੋਵੇ, ਜਿੱਥੇ ਪਤਾ ਹੈ ਕਿ ਸਾਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਣਾ ਜਾਂ ਸਾਡੀ ਹੀ ਮਾੜੀ ਕਾਰਗੁਜ਼ਾਰੀ ਹੈ, ਢਿੱਲੀ ਕਾਰਗੁਜ਼ਾਰੀ ਹੈ, ਉੱਥੇ ਮਿੰਟ ਲਾਉਂਦੇ ਆ ਸੁਪਰੀਮ ਕੋਰਟ ਤੱਕ ਪਹੁੰਚਣ ਲਈ। ਜਿੱਥੇ ਪਤਾ ਹੈ ਕਿ ਜ਼ਿੰਮੇਵਾਰੀਆਂ ਨਿਭਾਉਣੀਆਂ, ਉੱਥੇ ਜ਼ਿੰਮੇਵਾਰੀਆਂ ਸਮੇਂ ਸਿਰ ਤੇ ਜੇਕਰ ਨਹੀਂ ਨਿਭਾਈਆਂ ਜਾਂਦੀਆਂ ਤੇ ਆਪਣੇ ਆਪ 'ਚ ਇਸੇ ਕਰਕੇ ਵੱਡੇ ਸਵਾਲ ਖੜ੍ਹੇ ਹੁੰਦੇ।
ਕਿਤੇ ਐਵੇਂ ਵੀ ਲੱਗਦਾ ਹੈਗਾ ਸਰਕਾਰ ਦੇ ਅਫਸਰ ਜਿਹੜੀ ਹੈਗੀ ਆ, ਸਰਕਾਰ ਹੈਗੀ ਹੈ, ਉਹ ਇਹਦੇ ਬਾਰੇ ਉਹਨਾਂ ਨੂੰ ਵਰਕਆਊਟ ਨਹੀਂ ਕਰ ਰਹੀ, ਗਰਾਊਂਡ ਗਰਾਊਂਡ ਵਰਕ ਨਹੀਂ ਕਰ ਪਾ ਰਹੀ ਹੈਗੀ। ਜਿਵੇਂ ਤੁਸੀਂ ਇਹ ਝੋਨੇ ਦੀ ਚਕ ਜਿਹੜੀ ਖਰੀਦ ਸੀਗੀ, ਇਹਨੂੰ ਲੈ ਕੇ ਜੋ ਅਫਸਰਾਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ ਪੰਜਾਬ ਦਾ, ਸੜਕ ਸੜਕ ਕਿਸਾਨ ਸੜਕਾਂ 'ਤੇ ਰੋਲਦੇ ਫਿਰੇ, ਟਰਾਲੀਆਂ 'ਚ ਬੈਠੇ ਰਹੇ ਸਾਰੀ ਸਾਰੀ ਰਾਤ, ਕਈ ਕਈ ਦਿਨ, ਅਤੇ ਐਵੇਂ ਜੋ ਦਿੱਕਤ ਉਦੋਂ ਆਈ ਕਿ ਇਹੀ ਜਿਹੜਾ ਅਫਸਰ ਨੇ ਇਹਨਾਂ ਦਾ ਜਿਹੜਾ ਵਰਕਆਊਟ ਸਹੀ ਨਹੀਂ ਹੁੰਦਾ, ਗਰਾਊਂਡ ਜਿਹੜੀ ਇਹਨਾਂ ਨੇ ਕੰਮ ਕਰਨਾ ਹੁੰਦਾ, ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ, ਅਸੀਂ ਨਗਰ ਨਿਗਮ ਦੀ ਚੋਣਾਂ ਕਰਾਉਣੀਆਂ ਹੈਗੀਆਂ ਨੇ।
ਹਾਂ ਬਿਲਕੁਲ, ਬਹੁਤ ਸਾਰੇ ਅਜਿਹੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ ਸਰਕਾਰ ਨੇ ਸਹੀ ਢੰਗ ਨਾਲ ਨਹੀਂ ਨਿਭਾਈਆਂ। ਉਹ ਵੱਖਰੀ ਗੱਲ ਹੈ ਕਿ ਜਿਹੜੀ ਝੋਨੇ ਦੀ ਚੁਕਾਈ ਨੂੰ ਲੈ ਕੇ ਇੱਕ ਦੂਜੇ ਦੇ ਉੱਤੇ ਜ਼ਿੰਮੇਵਾਰੀਆਂ ਸੁੱਟੀਆਂ ਗਈਆਂ। ਸੈਂਟਰ ਦੇ ਲੀਡਰ ਇੱਥੇ ਆ ਕੇ ਬੋਲ ਜਾਂਦੇ ਸੀ ਪੰਜਾਬ ਦੇ ਲੋਕਾਂ ਵਿੱਚ ਕਿ ਪੰਜਾਬ ਸਰਕਾਰ ਨੇ ਇੰਨਾ ਸਮਾਂ ਪਹਿਲਾਂ ਤਿਆਰੀ ਕਰਨੀ ਚਾਹੀਦੀ ਸੀ, ਇਹਨਾਂ ਨੇ ਜਾਣੂ ਕਰਵਾਉਣਾ ਸੀ ਕਿੰਨੇ ਪ੍ਰਬੰਧ ਦੀ ਲੋੜ ਹੈ, ਕਿੱਥੇ ਥਾਂ ਖਾਲੀ ਕਰਾਉਣ ਵਾਲੀ ਸ਼ੈਲਰਾਂ ਦੇ ਵਿੱਚ, ਉਹ ਇੱਧਰ ਝਾੜ ਜਾਂਦੇ ਸੀ ਜ਼ਿੰਮੇਵਾਰੀਆਂ। ਤੇ ਇੱਥੋਂ ਵਾਲੇ ਲੀਡਰਸ਼ਿਪ ਜਿਹਨੂੰ ਪੁੱਛ ਲਓ ਕਹਿੰਦੇ ਜੀ ਸੈਂਟਰ ਸਾਡੇ ਨਾਲ ਬਦਲਾ ਲੈ ਰਿਹਾ, ਕਿਸਾਨੀ ਅੰਦੋਲਨ ਦਾ ਬਦਲਾ ਲੈ ਰਿਹਾ, ਫਲਾਣਾ ਬਦਲਾ ਲੈ ਰਿਹਾ। ਇਹ ਸਾਰੀਆਂ ਇੱਕ ਦੂਜੇ ਤੇ ਜ਼ਿੰਮੇਵਾਰੀਆਂ ਸੁੱਟੀਆਂ ਗਈਆਂ। ਤੇ ਇਸੇ ਕਰਕੇ ਜਿਹਦੇ ਵਿੱਚ ਪਿਸਦੇ ਕੌਣ ਹੈ, ਖੱਜਲ ਖੁਆਰ ਕੌਣ ਹੁੰਦਾ? ਉਹ ਆਮ ਲੋਕ। ਇੱਥੇ ਤੇ ਕਿਸਾਨੀ ਦਾ ਮਸਲਾ ਨਾ, ਇੱਥੇ ਹੋਰ ਬਹੁਤ ਸਾਰੇ ਮਸਲੇ ਹੈ, ਜਿਵੇਂ ਆਰ ਡੀ ਐਫ ਦੇ ਫੰਡ ਨੂੰ ਲੈ ਕੇ ਹੁਣ ਮੀਟਿੰਗਾਂ ਤਾਂ ਕੀਤੀਆਂ ਜਾ ਰਹੀਆਂ, ਦੱਸਿਆ ਜਾ ਰਿਹਾ ਕਿ ਅੱਠ ਹਜ਼ਾਰ ਕਰੋੜ ਰੁਪਈਆ ਪੈਂਡਿੰਗ ਪਿਆ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਜਿਹੜੇ ਸਾਡੇ ਫੂਡ ਸਪਲਾਈ ਮੰਤਰੀ ਨੇ ਲਾਲਚੰਦ ਕਟਾਰੂਚੱਕ, ਉਹ ਮੁਲਾਕਾਤ ਹੁਣ ਤੇ ਕੇਂਦਰੀ ਮੰਤਰੀ ਨਾਲ ਕਰ ਆਏ, ਪਰ ਉਸ ਮੀਟਿੰਗਾਂ ਦਾ ਦੇਰੀ ਨਾਲ ਕੀਤੀਆਂ ਜਾਣ ਦਾ ਕੀ ਫਾਇਦਾ ਹੋ ਰਿਹਾ, ਆਊਟਪੁੱਟ ਕੀ ਨਿਕਲ ਰਹੀ ਹੈ? ਇਹ ਸਮੇਂ ਤੇ ਜਿਹੜੀ ਜ਼ਿੰਮੇਵਾਰੀ ਸਰਕਾਰ ਨੂੰ ਨਿਭਾਉਣੀ ਹੁੰਦੀ ਹੈ, ਉਹ ਨਹੀਂ ਨਿਭਾਈ ਜਾਂਦੀ, ਜਿਸ ਦੇ ਕਰਕੇ ਕਈ ਥਾਵਾਂ ਦੇ ਉੱਤੇ ਫਿਰ ਪੰਜਾਬ ਇਸ ਮਸਲੇ ਦੇ ਵਿੱਚ ਪੀੜਤ ਹੋ ਜਾਂਦਾ ਹੈ। ਪੰਜਾਬ ਦੇ ਲੋਕ ਆ ਜਿਹੜੇ ਖੱਜਲ ਖੁਆਰ ਹੋ ਜਾਂਦੇ ਆ, ਚਾਹੇ ਝੋਨੇ ਦੀ ਚੁਕਾਈ ਦਾ ਮਸਲਾ ਸੀ, ਕਈ ਤਰ੍ਹਾਂ ਦੇ ਫੰਡ ਰੁਕਣ ਦਾ ਮਸਲਾ ਹੈ ਜਾਂ ਸਮੇਂ ਸਿਰ ਤੇ ਚੋਣਾਂ ਕਰਵਾਉਣ ਦਾ ਮਸਲਾ ਹੈ। ਜਿੱਥੇ ਜਿੱਥੇ ਪੰਜਾਬ ਸਰਕਾਰ ਦੀ, ਸੂਬਾ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹ ਨਹੀਂ ਨਿਭਾਈ ਜਾਂਦੇ। ਸਭ ਤੋਂ ਵੱਡੀ ਉਦਾਹਰਨ ਇੱਕ ਅਣਗਹਿਲੀ ਕਰਨ ਦੀ ਕਹਿ ਲਓ ਜਾਂ ਅਫਸਰਾਂ ਦੇ ਦੁਆਰਾ ਕੀਤੀ ਗਈ ਚਲਾਕੀ ਦੀ। ਅਫਸਰਸ਼ਾਹੀ ਇੰਨੀ ਜ਼ਿਆਦਾ ਸ਼ਾਤਰ ਹੈ ਕਿ ਤਗਮੇ ਲਵਾਉਣ ਵਾਸਤੇ, ਆਪਣੇ ਨੰਬਰ ਬਣਾਉਣ ਦੀ ਖਾਤਰ ਕਈ ਤਰ੍ਹਾਂ ਦੀ ਸਲਾਹ ਦੇ ਦਿੰਦੀ ਹੈ। ਹੁਣ ਸਲਾਹ ਜਿਹੜੀ ਦਿੱਤੀ ਗਈ ਸੀ mohalla clinic Aam Aadmi clinic ਲਿਖ ਦਿਓ, ਹੁਣ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਆਪ ਮੰਨ ਗਏ ਆ, ਕਹਿੰਦੇ ਨਾਮ ਨਾਲ ਥੋੜ੍ਹੀ ਫਰਕ ਪੈਂਦਾ। ਉਹ ਹੁਣ ਤਜਵੀਜ਼ਾਂ ਇਹ ਚੱਲ ਰਹੀਆਂ ਕਿ ਉੱਥੇ ਉਹ ਨਾਮ ਵੀ ਬਦਲ ਜਾਣਾ ਮੁਹੱਲਾ ਕਲੀਨਿਕਾਂ ਦਾ। ਪੰਜ ਸੌ ਦੇ ਕਰੀਬ ਐਸੇ mohalla clinic ਨੇ ਜਿਹੜੇ ਸੈਂਟਰ ਦੀ ਆਯੁਸ਼ਮਾਨ ਭਾਰਤ ਜਿਹੜੀ ਸਕੀਮ ਹੈ ਉਸ ਦੇ ਤਹਿਤ ਚੱਲਦੇ ਸੀ, ਆਰੋਗਿਆ ਸਿਹਤ ਕੇਂਦਰ ਜਿਹੜੇ ਜਿਨ੍ਹਾਂ ਨੂੰ ਕਿਹਾ ਜਾਂਦਾ, ਸੈਂਟਰ ਦੀ ਸਕੀਮ ਹੈ, ਉਸ ਦੇ ਤਹਿਤ ਬਣਾਏ ਗਏ। ਹੁਣ ਉਹਨਾਂ ਦੇ ਉੱਤੇ ਜਦੋਂ ਪੋਚਾ ਫੇਰਿਆ ਜਾਣਾ ਜਾਂ ਨਾਮ ਬਦਲੇ ਜਾਣਗੇ, ਮੁੱਖ ਮੰਤਰੀ ਦੀ ਤਸਵੀਰ ਉਤਾਰੀ ਜਾਏਗੀ, ਕੀ ਉਹ ਸਰਕਾਰ ਦੇ ਲਈ ਬਹੁਤ ਵੱਡੀ ਪ੍ਰਾਪਤੀ ਹੋਏਗੀ? ਉਹ ਵੀ ਅਫਸਰਸ਼ਾਹੀ ਦੀ ਸਲਾਹ ਦੇ ਉੱਤੇ ਕੀਤਾ ਗਿਆ ਜਾਂ ਸਰਕਾਰ ਦੀ ਇੱਛਾ ਸ਼ਕਤੀ ਸੀ, ਜਾਂ aam aadmi party ਵਾਲੇ ਲੀਡਰਾਂ ਨੂੰ ਲੱਗਿਆ ਕਿ ਨਹੀਂ, ਸਾਡਾ ਨਾਮ, ਸਾਡਾ ਜਿਹੜਾ ਹੈ ਚਿਹਰਾ ਉਹ ਚਮਕਣਾ ਚਾਹੀਦਾ। ਬਹੁਤ ਸਾਰੇ ਅਜਿਹੇ ਫੈਸਲੇ ਹੈ ਜਿਸ ਜਿਨ੍ਹਾਂ ਫੈਸਲਿਆਂ ਦੇ ਉੱਤੇ ਸਰਕਾਰ ਨੂੰ ਯੂ ਟਰਨ ਲੈਣੇ ਪਏ ਹੈ। ਹੁਣ ਨਗਰ ਨਿਗਮ ਚੋਣਾਂ ਦੀ ਗੱਲ ਜਿਵੇਂ ਆਪਾਂ ਸ਼ੁਰੂ ਕੀਤੀ ਸੀ ਇਸ ਡਿਸਕਸ਼ਨ ਦੇ ਵਿੱਚ, ਤੇ ਇਹ ਚੋਣਾਂ ਕਰਵਾਉਣੀਆਂ ਹੀ ਪੈਣਗੀਆਂ, ਅੱਜ ਨਹੀਂ ਤਾਂ ਭਲਕੇ, ਪਰ ਇਹਦਾ ਸ਼ਡਿਊਲ ਕਿਉਂ ਨਹੀਂ ਜਾਰੀ ਹੋ ਰਿਹਾ? ਇੱਕ ਪਾਸੇ ਤੁਸੀਂ ਪ੍ਰਚਾਰ 'ਚ ਲੱਗੇ ਹੋ ਜੋਰਾਂ ਸ਼ੋਰਾਂ ਨਾਲ ਕਿ ਵੱਡੇ ਪੱਧਰ ਤੇ aam aadmi party ਦੇ ਹੱਕ 'ਚ ਫੈਸਲਾ ਆਏਗਾ, ਅਸੀਂ ਜਿੱਤਾਂਗੇ। ਉਹ ਜਿੱਤਣਾ ਜਿਤਾਉਣਾ ਤੇ ਬਾਅਦ ਦੀ ਗੱਲ ਹੈ, ਪਹਿਲਾਂ ਸ਼ਡਿਊਲ ਤਾਂ ਜਾਰੀ ਕਰ ਲਓ, ਸਮੇਂ ਸਿਰ ਤੇ ਚੋਣਾਂ ਤਾਂ ਕਰਵਾ ਲਓ। ਇਹ ਚੋਣਾਂ ਕਿਉਂ ਨਹੀਂ ਹੋ ਰਹੀਆਂ? ਇਹ ਅੱਜ ਵੀ ਲੋਕ ਉਡੀਕ ਰਹੇ ਆ, ਖਾਸ ਕਰਕੇ ਜਿੱਥੇ ਜਿੱਥੇ ਨਗਰ ਨਿਗਮਾਂ ਤੇ ਨਗਰ ਕੌਂਸਲਾਂ ਦੀਆਂ ਚੋਣਾਂ ਹੋਣੀਆਂ। ਬਹੁਤ ਸਾਰੇ ਕੰਮ ਆ ਜਿਹੜੇ ਉਹਦੇ ਨਾਲ ਪ੍ਰਭਾਵਿਤ ਹੋ ਰਹੇ ਆ, ਪੈਂਡਿੰਗ ਪਏ ਆ, ਵਿਕਾਸ ਕਾਰਜ ਪਏ ਆ। ਪਿੰਡਾਂ ਦਾ ਵਿਕਾਸ ਤਾਂ ਕਿੰਨਾ ਕੁ ਹੋਇਆ ਢਾਈ ਪੌਣੇ ਤਿੰਨਾਂ ਸਾਲਾਂ 'ਚ ਸਾਰਿਆਂ ਨੂੰ ਪਤਾ ਹੈ। ਇਸੇ ਤਰ੍ਹਾਂ ਜਿੱਥੇ ਜਿੱਥੇ ਇਹ ਚੋਣਾਂ ਹੋਣੀਆਂ ਸਥਾਨਕ ਪੱਧਰ ਦੀਆਂ, ਉੱਥੇ ਵੀ ਕੰਮ ਬੜੇ ਜ਼ਿਆਦਾ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਹੇ ਆ।
ਨਗਰ ਨਿਗਮ ਦੀਆਂ ਜਿਹੜੀ ਚੋਣਾਂ ਨੇ, ਉਹ ਸਿੱਧਾ ਜਿਹੜੇ ਸ਼ਹਿਰ ਦੀ ਆਬਾਦੀ ਹੈ, ਸ਼ਹਿਰ ਦੇ ਲੋਕ ਨੇ ਜਾਂ ਸ਼ਹਿਰ ਨੇ ਜਾਂ ਸ਼ਹਿਰ ਦੀ ਡਿਵੈਲਪਮੈਂਟ ਹੈ, ਉਹਦੇ ਨਾਲ ਸਿੱਧਾ ਸੰਬੰਧ ਹੈਗਾ। ਮੁੱਖ ਮੰਤਰੀ bhagwant mann ਨੇ ਅੱਜ ਤੋਂ ਅੱਠ ਮਹੀਨੇ ਪਹਿਲਾਂ ਡੇਰਾਬੱਸੀ ਦੇ ਵਿੱਚ ਇੱਕ ਬਿਆਨ ਦਿੱਤਾ ਸੀਗਾ ਕਿ ਅੱਜ ਤੋਂ ਬਾਅਦ ਐਨ ਓ ਸੀ ਦੀ ਲੋੜ ਨਹੀਂ ਹੈਗੀ, ਜਿਹਨੇ ਵੀ ਰਜਿਸਟਰੀ ਕਰਾਉਣੀ ਹੈ ਐਨ ਓ ਸੀ ਦੀ ਹੁਣ ਕੋਈ ਲੋੜ ਨਹੀਂ ਹੈਗੀ। ਮੁੱਖ ਮੰਤਰੀ ਦਾ ਉਹ ਜਿਹੜਾ ਬਿਆਨ ਸੀਗਾ ਕਾਨੂੰਨ ਦੇ ਬਰਾਬਰ ਹੁੰਦਾ, ਸੀ ਐਮ ਕੋਈ ਵੀ ਕੋਈ ਗੱਲ ਬੋਲਦੇ ਹੈਗੇ ਨੇ, ਉਹ ਵੀ ਗੱਲ ਹੋ ਗਈ। ਉਸ ਤੋਂ ਬਾਅਦ ਫਿਰ ਪੰਚਾਇਤੀ ਚੋਣਾਂ ਦੇ ਵਿੱਚ ਫਿਰ ਸਰਕਾਰ ਵੱਲੋਂ ਬਿਆਨ ਹੁੰਦਾ ਵੀ ਅਸੀਂ ਇਹ ਐਨ ਓ ਸੀ ਖਤਮ ਕਰਾਂਗੇ, ਨਹੀਂ ਹੋਈ। ਹੁਣ ਫਿਰ ਅੱਜ ਇੱਕ ਬਿਆਨ ਸਰਕਾਰ ਵੱਲੋਂ ਜਿਹੜਾ ਚੈਨਲ ਦੇ ਸਾਰੀ ਜਗ੍ਹਾ ਚੱਲ ਰਿਹਾ ਹੈਗਾ ਵੀ ਉਹਨਾਂ ਨੇ ਕਹਿ ਤਾ ਵੀ ਫਰਵਰੀ ਦੋ ਹਜ਼ਾਰ ਪੱਚੀ ਤੱਕ ਫਿਲਹਾਲ ਕੋਈ ਐਨ ਓ ਸੀ ਦੀ ਲੋੜ ਨਹੀਂ ਹੈਗੀ।
ਇਹ ਮੁੱਖ ਮੰਤਰੀ bhagwant mann ਦਾ ਕੀ ਅਫਸਰ ਕਹਿਣਾ ਮੰਨਣਾ ਛੱਡ ਦਿੱਤਾ ਹੈਗਾ ਵੀ ਉਹਨਾਂ ਨੇ ਤੇ ਪਹਿਲੀ ਵਾਰ ਕਿ ਅੱਠ ਮਹੀਨੇ ਪਹਿਲੇ ਕਹਿ ਦਿੱਤਾ ਸੀਗਾ ਵੀ ਨੋ ਜਿਹੜੀ ਐਨ ਓ ਸੀ ਉਹ ਖਤਮ ਹੋਣੀ ਚਾਹੀਦੀ, ਉਹ ਐਨ ਓ ਸੀ ਖਤਮ ਨਹੀਂ ਹੋਈ। ਹੁਣ ਜਿਹੜੀ ਐਨ ਓ ਸੀ ਜਿਹੜੀ ਪ- ਫਰਵਰੀ ਤੱਕ ਇਹਨਾਂ ਨੇ ਜਿਹੜਾ ਟਾਈਮ ਦਿੱਤਾ ਹੈਗਾ ਕਿ ਸਿਰਫ ਚੋਣਾਂ ਤੱਕ ਹੈ, ਉਸ ਤੋਂ ਬਾਅਦ ਲੋਕਾਂ ਜਿਹੜੀ ਖੱਜਲ ਖੁਆਰੀ ਹੈ, ਲੋਕ ਜਿਹੜੀ ਰਿਸ਼ਵਤਾਂ ਜਿਹੜੀ ਦਸ ਹਜ਼ਾਰ ਦਾ ਕੰਮ ਇੱਕ ਲੱਖ 'ਚ ਹੋਣ ਲੱਗ ਗਿਆ, ਕਿ ਉਹ ਹੁਣ ਜਿਹੜਾ ਕੰਮ ਹੈ ਉਹ ਫਰਵਰੀ ਤੱਕ ਨਹੀਂ ਹੋਏਗਾ, ਉਸ ਤੋਂ ਬਾਅਦ ਬਦਸਤੂਰ ਜਾਰੀ ਰਹੇਗਾ?
ਜਦੋਂ ਕਿਸੇ ਸਟੇਟ ਤੋਂ ਸਟੇਜ ਤੋਂ ਬਿਆਨ ਦਿੱਤਾ ਜਾਂਦਾ ਹੈ ਜਾਂ ਕਿਸੇ ਦਫ਼ਤਰ ਤੋਂ ਜਾਂ ਮੀਡੀਆ ਦੇ ਨਾਲ ਮੁਖਾਤਬ ਹੁੰਦਿਆਂ ਬਿਆਨ ਦਿੱਤਾ ਜਾਂਦਾ, ਉਹ ਸਿਰਫ ਬਿਆਨ ਹੈ। ਜਦੋਂ ਕੰਮ ਹੁੰਦੇ ਆ ਨਾ ਦਫ਼ਤਰਾਂ ਦੇ ਵਿੱਚ, ਉਦੋਂ ਬਿਆਨ ਨਹੀਂ ਕੰਮ ਕਰਦੇ। ਲੋਕ ਭਾਵੇਂ ਜਾ ਕੇ ਦਿਖਾਈ ਜਾਣਾ, ਦੇਖੋ ਜੀ ਮੁੱਖ ਮੰਤਰੀ ਤੇ ਆਹ ਬੋਲ ਰਿਹਾ, ਮੰਤਰੀ ਸਾਡੇ ਨੇ ਇਹ ਕਹਿ ਦਿੱਤਾ ਤੇ ਤੁਸੀਂ ਕਿਉਂ ਨਹੀਂ ਕੰਮ ਕਰਦੇ ਹੇਠਲੇ ਪੱਧਰ ਤੇ? ਉਦੋਂ ਜਿਹੜਾ ਅਧਿਕਾਰੀ ਹੁੰਦਾ ਸੰਬੰਧਿਤ, ਉਹ ਕਹਿੰਦਾ ਕਿ ਮੈਂ ਤਾਂ ਜੀ ਕਾਗਜ਼ ਦੇ ਹਿਸਾਬ ਨਾਲ ਕੰਮ ਕਰਨਾ, ਮੈਨੂੰ ਤੇ ਉਹ ਦਿਖਾਓ ਕਿੱਥੇ ਲਿਖਿਆ। ਜਦੋਂ ਤੱਕ ਅਮਲੀ ਰੂਪ ਦੇ ਵਿੱਚ ਜਾਂ ਅਮਲੇ ਦੇ ਜ਼ਰੀਏ ਇੱਕ ਵਾਇਆ ਜੋ ਪ੍ਰਕਿਰਿਆ ਬਣੀ ਹੈ, ਪ੍ਰੋਸੈਸ ਬਣਿਆ, ਉੱਪਰਲੇ ਪੱਧਰ ਤੋਂ ਹੇਠਲੇ ਪੱਧਰ ਤੱਕ ਨੋਟੀਫਿਕੇਸ਼ਨ ਨਹੀਂ ਜਾਂਦੇ, ਉਦੋਂ ਤੱਕ ਕੁਝ ਵੀ ਲਾਗੂ ਨਹੀਂ ਹੁੰਦਾ। ਉਹ ਨਿਊ ਐਜੂਕੇਸ਼ਨ ਪਾਲਿਸੀ ਹੈ, ਜੇਕਰ ਨਿਊ ਐਜੂਕੇਸ਼ਨ ਪਾਲਿਸੀ ਬਣ ਗਈ, ਸਪੋਜ਼ ਕਰੋ ਮੰਨ ਲੈਂਦੇ ਹਾਂ ਆਪਾਂ ਕਿ ਸੈਂਟਰ ਸਰਕਾਰ ਨੇ ਬਣਾ ਦਿੱਤੀ, ਕਿਹੜੇ ਸੂਬੇ ਨੇ ਕਦੋਂ ਲਾਗੂ ਕਰਨੀ ਹੈ ਉਹ ਸੂਬੇ ਦੇ ਉੱਤੇ। ਹੁਣ ਸਿੱਖਿਆ ਜਿਹੜਾ ਅਧਿਕਾਰ ਖੇਤਰ ਆ ਸੂਬੇ ਦਾ ਹੁੰਦਾ। ਹੁਣ ਨਿਊ ਐਜੂਕੇਸ਼ਨ ਪਾਲਿਸੀ ਨੂੰ ਜਦੋਂ ਲਾਗੂ ਕਰਨਾ ਸੀ, ਧੜੱਲੇ ਦੇ ਨਾਲ ਯੂਨੀਵਰਸਿਟੀਆਂ ਦੇ ਵਿੱਚ ਕੰਮ ਸ਼ੁਰੂ ਹੋ ਗਿਆ ਜੋਰਾਂ ਸ਼ੋਰਾਂ ਨਾਲ। ਪੰਜਾਬ ਸਰਕਾਰ ਨੇ ਬਕਾਇਦਾ ਲਿਖਤੀ ਰੂਪ ਦੇ ਵਿੱਚ ਉੱਥੇ ਦਿੱਤਾ ਹੈ ਕਿ ਨਿਊ ਐਜੂਕੇਸ਼ਨ ਪਾਲਿਸੀ ਨੂੰ ਲਾਗੂ ਕੀਤਾ ਜਾਵੇ, ਤੇ ਨਿਊ ਐਜੂਕੇਸ਼ਨ ਪਾਲਿਸੀ ਨਾਲ ਦੀ ਨਾਲ ਧੜਾ ਧੜ ਲਾਗੂ ਕੀਤੀ ਗਈ। ਤੇ ਜੇਕਰ ਉਸੇ ਤਰ੍ਹਾਂ ਉਸੇ ਆਧਾਰ ਦੇ ਉੱਤੇ ਅਸੀਂ ਐਨਓਸੀ ਨੂੰ ਲੈ ਲਈਏ, ਤੇ ਐਨਓਸੀ ਜ਼ਰੂਰੀ ਨਹੀਂ ਹੈ, ਕਿਹੜੇ ਕਿਹੜੇ ਕੰਮ 'ਚ ਜ਼ਰੂਰੀ ਨਹੀਂ ਹੈ, ਕਿਹੜੀ ਰਜਿਸਟਰੀ ਦੇ ਲਈ ਜ਼ਰੂਰੀ ਨਹੀਂ ਹੈ, ਕਿਹੜੀ ਲਈ ਜ਼ਰੂਰੀ ਹੈ, ਇਸ ਦਾ ਵੇਰਵਾ ਇੱਕ ਰੂਪ ਦੇ ਵਿੱਚ ਇੱਕ ਸਧਾਰਨ ਚਿੱਠੀ ਬਣਾਉਣੀ ਚਾਹੀਦੀ ਹੈ, ਜਿਹੜੀ ਕਿ ਥੱਲੇ ਅਧਿਕਾਰੀਆਂ ਨੂੰ ਦੱਸ ਦੇਣਾ ਚਾਹੀਦਾ। ਖਾਸ ਕਰਕੇ ਜ਼ਿਲ੍ਹੇ ਦਾ ਮੁਖੀ ਕੌਣ ਹੁੰਦਾ? Deputy commissioner. Deputy commissioner ਦੀ ਜ਼ਿੰਮੇਵਾਰੀ ਲਾ ਦਿੱਤੇ ਜਾਣ, ਕੰਮ ਹੀ ਇੱਕ ਮਿੰਟ ਦਾ। ਪਹਿਲਾਂ ਮੁੱਖ ਸਕੱਤਰ ਤੋਂ ਲੈ ਕੇ ਥੱਲੇ ਹੇਠਲੇ ਪੱਧਰ ਦੇ ਉੱਤੇ ਜਿਹੜੀ ਹੈ ਮਾਲ ਮਹਿਕਮੇ ਦੇ ਵੱਲੋਂ ਹੇਠਲੇ ਪੱਧਰ ਦੇ ਉੱਤੇ ਜਾਣਕਾਰੀ ਡੀਸੀ ਦੇ ਜ਼ਰੀਏ ਹੀ ਲਗਾ ਦਿੱਤੀ ਜਾਵੇ ਹਰੇਕ ਜ਼ਿਲ੍ਹੇ ਦੇ ਵਿੱਚ ਬਾਹਰ ਦਫ਼ਤਰਾਂ ਦੇ ਵਿੱਚ ਕਿ ਐਨਓਸੀ ਰਜਿਸਟਰੀ ਕਰਾਉਣ ਲਈ ਇਸ ਕੰਮ ਦੀ ਰਜਿਸਟਰੀ ਕਰਾਉਣੀ ਹੈ ਤਾਂ ਜ਼ਰੂਰੀ ਹੈ, ਇਹ ਕਰਵਾਉਣੀ ਹੈ ਤਾਂ ਜ਼ਰੂਰੀ ਨਹੀਂ ਹੈ। ਕੋਈ ਕਮਰਸ਼ੀਅਲ ਪਲਾਟ ਦੀ ਰਜਿਸਟਰੀ ਹੈ ਉਹਦੇ ਲਈ ਜ਼ਰੂਰੀ ਹੈ ਤੇ ਆਹ ਐਨਓਸੀ ਲੱਗੇਗੀ, ਜੇ ਨਹੀਂ ਹੈ ਤੇ ਆਹ ਐਨਓਸੀ ਚਾਹੀਦੀ ਹੈ। ਔਰ ਐਨਓਸੀ ਦੇ ਨਾਮ ਦੇ ਉੱਤੇ ਕਿੰਨੀ ਰਿਸ਼ਵਤਖੋਰੀ ਚੱਲੀ ਹੈ ਪੰਜਾਬ ਦੇ ਅੰਦਰ ਸਾਰੇ ਜਾਣਦੇ ਆ, ਜਿਨ੍ਹਾਂ ਜਿਨ੍ਹਾਂ ਨੇ ਰਜਿਸਟਰੀਆਂ ਕਰਾਈਆਂ ਸਾਰਿਆਂ ਨੂੰ ਪਤਾ ਹੈ, ਸਾਰੇ ਪੀੜਤ ਹੈ। ਹੁਣ ਜਿਨ੍ਹਾਂ ਦੀ ਮਜਬੂਰੀ ਹੁੰਦੀ ਹੈ ਉਹ ਤੇ ਮਜਬੂਰੀ ਦੇ ਵਿੱਚ ਜੇਬ ਗਰਮ ਕਰ ਰਹੇ ਹੁੰਦੇ ਆ, ਫਿਰ ਕਹਿ ਦਿੱਤਾ ਜਾਂਦਾ ਕਿ ਅਸੀਂ ਐਂਟੀ ਕਰਪਸ਼ਨ ਲਾਈਨ ਚਲਾਈ ਹੋਈ ਹੈ ਜੇ ਉਹਦੇ ਤੇ ਸ਼ਿਕਾਇਤ ਕਰੋ। ਹੁਣ ਬੰਦਾ ਆਪਦਾ ਕੰਮ ਕਰਵਾਏ ਕਿ ਪਹਿਲਾਂ ਤੁਹਾਡੇ ਸਬੂਤ ਇਕੱਠੇ ਕਰਕੇ ਤੁਹਾਨੂੰ ਸ਼ਿਕਾਇਤ ਭੇਜੇ? ਸੌਖੀ ਤੇ ਸਰਲ ਪ੍ਰਕਿਰਿਆ ਕਿਵੇਂ ਬਣਾਉਣੀ ਹੈ, ਇਹ ਬੜਾ ਲਾਜ਼ਮੀ ਹੈ। ਜੇਕਰ ਐਨਓਸੀ ਦੀ ਸ਼ਰਤ ਗੈਰ ਜ਼ਰੂਰੀ ਹੈ, ਵੀ ਜ਼ਰੂਰੀ ਨਹੀਂ ਹੈ ਐਨਓਸੀ, ਤਾਂ ਫਿਰ ਘੱਟੋ ਘੱਟ ਲਿਖਤੀ ਰੂਪ ਦੇ ਵਿੱਚ ਇੱਕ ਘੱਟੋ ਘੱਟ ਅਜਿਹਾ ਕਾਲਮ, ਅਜਿਹੀ ਚਿੱਠੀ ਬਣਾ ਦੇਣੀ ਚਾਹੀਦੀ ਹੈ ਜਿਹੜੀ ਕਿ ਜ਼ਰੂਰੀ ਕਰ ਦੇਣੀ ਚਾਹੀਦੀ ਹੈ ਕਿ ਹਰੇਕ ਦਫ਼ਤਰ ਦੇ ਬਾਹਰ ਚਿਪਕਾ ਦਿਓ ਕਿ ਕਿਹੜੀ ਐਨਓਸੀ ਕਿਹੜੀ ਥਾਂ ਦੇ ਉੱਤੇ ਜ਼ਰੂਰੀ ਹੈ, ਕਿਹੜੀ ਤੇ ਨਹੀਂ ਹੈ। ਵਾਰ-ਵਾਰ ਬਿਆਨ ਦੇਣ ਦੇ ਨਾਲ ਭੰਬਲ ਭੂਸਾ ਹੀ ਕ੍ਰੀਏਟ ਹੁੰਦਾ। ਜਦੋਂ ਲੋਕ ਰਜਿਸਟਰੀਆਂ ਕਰਾਉਣ ਜਾਂਦੇ ਆ, ਉਦੋਂ ਹੇਠਲੇ ਪੱਧਰ ਤੇ ਅਧਿਕਾਰੀ ਕਹਿ ਦਿੰਦੇ ਆ ਜੀ ਇਸ ਮਸਲੇ ਜ਼ਰੂਰੀ ਹੈ। ਹੁਣ ਲੋਕ ਇੰਨੇ ਵੀ ਹੇਠਲੇ ਪੱਧਰ ਤੇ ਆਪਾਂ ਕਹਿ ਦਿੰਦੇ ਹਾਂ ਕਿ ਲੋਕ ਬੜੇ ਸਿਆਣੇ ਆ ਜੀ, ਅੱਜ ਕੱਲ੍ਹ ਸੂਝਵਾਨ ਹੋ ਗਏ ਆ। ਉਹ ਜਿਹੜਾ ਕੰਮਾਂ ਕਾਰਾਂ ਦੇ ਵਿੱਚ ਫਸਿਆ ਹੋਇਆ, ਬਹੁਤ ਸਾਰੇ ਲੋਕ ਤੇ ਪੜ੍ਹੇ ਲਿਖੇ ਵੀ ਨਹੀਂ ਹੁੰਦੇ। ਜੇਕਰ ਉਹ ਕਿਸੇ ਮੋਹਤਬਾਰ ਨੂੰ ਨਾਲ ਵੀ ਲੈ ਕੇ ਜਾਂਦੇ ਆ, ਅੱਗੋਂ ਮੋਹਤਬਾਰ ਵੀ ਕਹਿ ਦਿੰਦੇ ਵੀ ਛੇਤੀ ਛੇਤੀ ਆਪਣਾ ਕੰਮ ਕਰਾਓ ਜੀ, ਤੁਸੀਂ ਕੀ ਲੈਣਾ ਸਰਕਾਰ ਨੇ ਕੀ ਪਾਲਿਸੀ ਬਣਾਈ ਹੈ ਕਿ ਨਹੀਂ ਪਾਲਿਸੀ ਬਣਾਈ। ਇਸੇ ਕਰਕੇ ਸਰਲ ਪ੍ਰਕਿਰਿਆ ਬਣਾਉਣੀ ਚਾਹੀਦੀ ਹੈ। ਬਿਆਨ ਦੇਣ ਦੇ ਨਾਲ ਵਾਰ-ਵਾਰ ਕੁਝ ਨਹੀਂ ਹੋਣਾ, ਉਹਦੇ ਨਾਲ ਲੋਕਾਂ ਦੇ ਵਿੱਚ ਇਹ ਗੱਲ ਜ਼ਰੂਰ ਚਲੀ ਜਾਏਗੀ ਕਿ ਆਹ ਦੇਖੋ ਜੀ ਸਰਕਾਰ ਨੇ ਆਹ ਕਰ ਦਿੱਤਾ, ਪਰ ਹੇਠਲੇ ਪੱਧਰ ਦੇ ਉੱਤੇ ਲਾਗੂ ਹੋਇਆ ਕਿ ਨਹੀਂ ਹੋਇਆ ਉਹਦੇ ਉੱਤੇ ਚੈੱਕ ਰੱਖਣ ਦੇ ਵਾਸਤੇ ਜ਼ਰੂਰ ਲਿਖਤੀ ਆਰਡਰ ਹੁਕਮ ਜਾਰੀ ਹੋਣਾ ਚਾਹੀਦਾ। ਸਪਸ਼ਟ ਸ਼ਬਦਾਂ ਦੇ ਵਿੱਚ ਲਿਖਿਆ ਹੋਵੇ ਕਿ ਕਿਹੜੀ ਸ਼ਰਤ ਕਿੱਥੇ ਜ਼ਰੂਰੀ ਹੈ ਤੇ ਕਿਹੜੇ ਨਿਯਮ ਕਿੱਥੇ ਲਾਗੂ ਹੁੰਦੇ ਆ, ਫਿਰ ਹੀ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ। ਨਹੀਂ ਤਾਂ ਲੋਕ ਆਪਦੀ ਜੇਬ ਵੀ ਹੌਲੀ ਕਰਾਉਂਦੇ ਰਹਿਣਗੇ ਨਿੱਤ ਦਿਹਾੜੇ ਤੇ ਖੱਜਲ ਖੁਆਰ ਵੀ ਹੁੰਦੇ ਰਹਿਣਗੇ।
ਸੰਦੀਪ, ਬੜੇ ਲੋਕ ਨੇ ਜਿਹੜੇ ਸਾਰੀ ਉਮਰ ਦੀ ਜਿਹੜੀ ਜਮ੍ਹਾਂ ਪੂੰਜੀ ਉਹਦੇ ਨਾਲ ਆਪਣਾ ਕੋਈ ਮਕਾਨ ਲੈਂਦੇ ਨੇ ਜਾਂ ਕੋਈ ਜਗ੍ਹਾ ਲੈਂਦੇ ਨੇ, ਪਰ ਜਦੋਂ ਉਹਨਾਂ ਨੂੰ ਰਜਿਸਟਰੀ ਕਰਾਉਣ ਦੀ ਵਾਰੀ ਆਉਂਦੀ ਹੈ, ਜਦੋਂ ਉਹ ਖੱਜਲ ਖੁਆਰ ਹੁੰਦੇ ਨੇ, ਉਹਨਾਂ ਨੂੰ ਫਿਰ ਸਾਰੀ ਉਮਰ ਗੱਲ ਯਾਦ ਰਹਿੰਦੀ ਹੈ ਵੀ ਮੈਨੂੰ ਇੰਨਾ ਤੇ ਮੈਨੂੰ ਦੁੱਖ, ਮੈਨੂੰ ਪੈਸੇ ਜੋੜਨ ਲੱਗਿਆ ਇੰਨਾ ਔਖਾ ਨਹੀਂ ਹੋਇਆ ਜਿੰਨਾ ਮੈਨੂੰ ਰਜਿਸਟਰੀ ਕਰਾਉਣ ਵੇਲੇ ਹੋਇਆ।
ਉਹੀ ਤੇ ਗੱਲ ਹੈ ਨਾ, ਜਦੋਂ ਤੇ ਵੋਟ ਪ੍ਰਕਿਰਿਆ ਤੇ ਬੜੀ ਸੌਖੀ ਹੈ ਨਾ, ਜਿਨ੍ਹਾਂ ਨੇ ਐਨ ਐਨ ਓ ਸੀ ਚਾਹੀਦੀ ਹੈ ਜਿਨ੍ਹਾਂ ਨੂੰ ਜਾਂ ਨਹੀਂ ਚਾਹੀਦੀ, ਜਿਨ੍ਹਾਂ ਨੇ ਰਜਿਸਟਰੀ ਕਰਾਉਣੀ ਹੈ, ਉਹਨਾਂ ਦੀ ਇਕੱਲੀ ਇਕੱਲੀ ਵੋਟ ਤਾਂ ਬੜੀ ਸੌਖੀ ਹੈ ਨਾ। ਇੱਕ ਈ ਵੀ ਐਮ ਮਸ਼ੀਨ ਹੁੰਦੀ ਹੈ ਜਾਂ ਵੱਧ ਤੋਂ ਵੱਧ ਹੇਠਲੇ ਪੱਧਰ 'ਤੇ ਪੰਚਾਇਤੀ ਚੋਣਾਂ 'ਚ ਬੈਲਟ ਪੇਪਰ ਹੁੰਦਾ, ਉਹ ਬੜੀ ਸੌਖੀ ਮੋਹਰ ਲੱਗਦੀ ਹੈ, ਸੌਖਾ ਬਟਨ ਦੱਬਿਆ ਜਾਂਦਾ, ਲੀਡਰ ਚੁਣਿਆ ਜਾਂਦਾ, ਲੀਡਰ ਚੁਣੇ ਜਾਣ ਤੋਂ ਬਾਅਦ ਸਰਕਾਰ ਬਣ ਜਾਂਦੀ ਹੈ। ਉਹ ਪ੍ਰਕਿਰਿਆ ਤਾਂ ਬੜੀ ਸਰਲ ਬਣਾਈ ਹੋਈ ਹੈ। ਪਰ ਜਦੋਂ ਲੋਕਾਂ ਨੂੰ ਉਸ ਵੋਟ ਦੇ ਬਦਲੇ ਸੇਵਾਵਾਂ ਦੇਣੀਆਂ, ਸਹੂਲਤਾਂ ਦੇਣੀਆਂ, ਉਹ ਬੜੀਆਂ ਔਖੀਆਂ ਨੇ। ਉੱਥੇ ਬੜੇ ਜਿਹੜੇ ਦੁਚਿੱਤੀ ਪੈਦਾ ਕਰ ਦਿੱਤੀ ਜਾਂਦੀ ਹੈ ਕਿ ਲੋਕ ਲੋਕਾਂ ਨੂੰ ਸਮਝ ਹੀ ਨਾ ਆਵੇ ਕੋਈ। ਆਪਣਾ ਜੁਡੀਸ਼ਰੀ ਸਿਸਟਮ ਵੀ ਇਸੇ ਤਰ੍ਹਾਂ ਦਾ, ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ। ਇੱਕੋ ਤਰ੍ਹਾਂ ਦਾ ਕੇਸ ਹੁੰਦਾ, ਉਹਦੇ ਵਿੱਚ ਇੱਕ ਪਾਸੇ ਇੱਕ ਬੰਦਾ ਮੁਲਜ਼ਮ ਆ ਜਿਹੜਾ ਬਰੀ ਵੀ ਹੋ ਜਾਂਦਾ, ਇੱਕ ਪਾਸੇ ਸਜ਼ਾ ਵੀ ਸੁਣਾਈ ਜਾਂਦੀ ਹੈ। ਉਹ ਕਹਿੰਦੇ ਵੀ ਕੇਸ ਤਾਂ ਇੱਕੋ ਤਰ੍ਹਾਂ ਦਾ ਸੀ ਤੇ ਇਹ ਕੀ ਹੋਇਆ ਵੀ ਇੱਕ ਪਾਸੇ ਤਾਂ ਸਜ਼ਾ ਵੀ ਹੋ ਗਈ ਤੇ ਇੱਕ ਪਾਸੇ ਮੁਲਜ਼ਮ ਬਰੀ ਵੀ ਹੋ ਗਿਆ। ਤਾਂ ਇਸ ਕਰਕੇ ਇਸੇ ਤਰ੍ਹਾਂ ਹੀ ਜਿਹੜਾ ਮਾਲ ਮਹਿਕਮੇ ਦੇ ਵਿੱਚ ਬੜਾ ਭੰਬਲ ਭੂਸਾ ਹੈ। ਜੇਕਰ ਸਰਕਾਰ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਨੀਤੀ ਬਣਾਈ ਹੈ, ਪਾਲਿਸੀ ਬਣਾਈ ਹੈ, ਐਲਾਨ ਕੀਤਾ ਹੈ, ਰਾਹਤ ਦੇਣ ਦਾ ਐਲਾਨ ਕੀਤਾ ਹੈ, ਤੇ ਉਹ ਰਾਹਤ ਇਕੱਲੀ ਬਿਆਨਾਂ 'ਚ ਨਹੀਂ ਨਜ਼ਰ ਆਉਣੀ ਚਾਹੀਦੀ। ਹੇਠਲੇ ਪੱਧਰ ਦੇ ਉੱਤੇ ਅਮਲੀ ਰੂਪ ਦੇ ਵਿੱਚ, ਲਿਖਤੀ ਰੂਪ ਦੇ ਵਿੱਚ ਸਪਸ਼ਟ ਕਹਿ ਦਿੱਤਾ ਜਾਣਾ ਚਾਹੀਦਾ, ਆਰਡਰ ਕੱਢ ਦਿੱਤਾ ਜਾਣਾ ਚਾਹੀਦਾ ਕਿ ਇੱਥੇ ਜ਼ਰੂਰੀ ਹੈ ਤੇ ਇੱਥੇ ਗੈਰ ਜ਼ਰੂਰੀ ਹੈ। ਉਹ ਕੋਈ ਵੀ ਕੰਮ ਹੋਵੇ, ਚਾਹੇ ਐਨ ਓ ਸੀ ਹੈ ਜਾਂ ਫਿਰ ਕਿਸੇ ਹੋਰ ਤਰ੍ਹਾਂ ਦਾ ਹਥਿਆਰਾਂ ਦਾ ਲਾਇਸੈਂਸ ਬਣਾਉਣ ਦੀ ਪ੍ਰਕਿਰਿਆ ਦੇ ਵਿੱਚ ਸ਼ਰਤਾਂ ਨੇ, ਕੋਈ ਹੋਰ ਕਿਸੇ ਤਰ੍ਹਾਂ ਦਾ ਕੰਮ ਹੈ, ਉਹ ਸਾਰੇ ਮਸਲਿਆਂ ਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਕਾਇਦਾ ਕਾਨੂੰਨ ਹੈ ਜਿਹੜਾ ਦਫ਼ਤਰਾਂ ਦੇ ਬਾਹਰ ਚਿਪਕਾਇਆ ਜਾਣਾ ਚਾਹੀਦਾ, ਨੋਟਿਸ ਲਾਏ ਜਾਣੇ ਚਾਹੀਦੇ ਆ।